ਸਾਸੀ ਗਾਲੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕੀ ਹਾਲ ਚਾਲ ਨੇ ਠੀਕ ਠਾਕ ਹਾਂ ਅੱਜ ਜਦੋਂ ਆਪਾਂ ਇਹਨਾਂ ਨੂੰ ਕੁਝ ਕਹਿੰਦੇ ਨਹੀਂ ਨਾ ਇਹ ਸਿਰ ਨੂੰ ਚੜਦੇ ਆ ਤੇ ਆਇਕਾ ਖੱਤ ਸ਼ੇਰਾਂ ਵਾਲਾ ਇਹਨੇ दारू ਪੀਣ ਨੇ ਇੱਕ ਪੋਸਟ ਪਾਈ ਆ ਗੁਰੂ ਗੋਬਿੰਦ ਸਿੰਘ ਜੀ ਬਾਰੇ ਗੁਰੂ ਗੋਬਿੰਦ ਸਿੰਘ ਜੀ ਬਾਰੇ ਇਹਨੇ ਪੋਸਟ ਪਾਈ ਅਜੇ ਚਮਤਕਾਰ ਹੁੰਦਾ ਤਾਂ ਕਿਹਦਾ ਦਿਲ ਕਰਦਾ 7 ਸਾਲ ਤੋਂ 9 ਸਾਲ ਦੇ ਨਿਆਣੇ ਮਰਵਾਉਣ ਨੂੰ ਜੇ ਚਮਤਕਾਰ ਹੁੰਦਾ ਕਿਹਦਾ ਦਿਲ ਕਰਦਾ ਉੱਚ ਦਾ ਪੀਰ ਖਵਾਉਣ ਨੂੰ ਜੇ ਚਮਤਕਾਰ ਹੁੰਦਾ ਕਿਹਦਾ ਦਿਲ ਕਰਦਾ ਨਾਨਕਾਂ ਲੋਕਾਂ ਤੋਂ ਕੌੜੇ ਮਰਵਾਉਣ ਤੋਂ ਜੇ ਚਮਤਕਾਰ ਹੁੰਦਾ ਤਾਂ ਇਸ ਵਿੱਚ ਵੀ ਤਾਂ ਲੋੜ ਨਾ ਪੈਂਦੀ ਜਫਰਉਨਾ ਮਨ ਸੁਣਾਉਣ ਨੂੰ ਤੇਰੇ ਤੋਂ ਸਾਡੇ ਇਸਟ ਸਾਡੇ ਗੁਰੂ ਸਾਹਿਬ ਬਾਰੇ ਐਡਾ ਤਗੜਾ ਬਿਆਨ ਲੈਣ ਨੂੰ ਕਿਹਨੇ ਕਿਹਾ ਤੈਨੂੰ ਅੱਡੀ ਪਕਾਈ ਮਾਰਨ ਲਈ ਕਿਨੇ ਗਿਆ ਹਲਕਿ ਤੂੰ ਆਪ ਲਿਖਿਆ ਆ ਵੀ ਮੇਰੀ ਪਕਾਈ ਦਾ ਅਸਰ ਕਰ ਲਿਓ ਤੇਰੇ ਤੋਂ ਪੁੱਛਾਂਗੇ ਤੇਰੇ ਕੋਲ ਕੌਣ ਗਿਆ ਸੀ ਵੀ ਤੂੰ ਦੱਸ ਵੀ ਸ਼ਰਾਬੀ ਆ ਸਾਡੇ ਬਾਰੇ ਦੱਸ ਸਾਡੇ ਗੁਰੂਆਂ ਬਾਰੇ ਤੂੰ ਕੀ ਕਹਿਣਾ ਚਾਹੁੰਦਾ ਹੈ ਵੀ ਚਮਤਕਾਰ ਹੁੰਦਾ ਜਾਂ ਨਹੀਂ ਹੁੰਦਾ ਬਹੁਤ ਥਾਵਾਂ ਤੇ ਅੱਜ ਵੀ ਸ਼ਰਧਾ ਨਾਲ ਇਤਿਹਾਸ 'ਚ ਬਹੁਤ ਚੀਜ਼ਾਂ ਨੇ ਜਿਹੜੀਆਂ ਸਾਇੰਸ ਨਹੀਂ ਮੰਨਦੀ ਪਰ ਉਹ ਹੁੰਦੀਆਂ ਨੇ ਬਹੁਤ ਗੁਰੂ ਸਾਹਿਬ ਗੁਰਦੁਆਰਿਆਂ ਚ ਬਹੁਤ ਮੰਦਰਾਂ ਚ ਇਹ ਚੀਜ਼ਾਂ ਹੁੰਦੀਆਂ ਨੇ ਜੇ ਤੁਹਾਨੂੰ ਕਹਿਣਾ ਤਾਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਵਾਂਗੇ ਤੁਹਾਨੂੰ ਹੈਗੀ ਜੁੱਤੀਆਂ ਦੀ ਕਮੀ ਥੋੜਾ ਤੋਂ ਪੈਸੇ ਤਾਂ ਦੇ ਨਹੀਂ ਹੁੰਦੇ ਬੂਟਾਂ ਦੇ ਲੈ ਕੇ ਪ੍ਰਮੋਸ਼ਨ ਕਰਨ ਜਾਂਦੇ ਹਾਂ ਅਗਲੇ ਗ੍ਰੀਨ ਮਾਰਕਰ ਇਹ ਮੈਂ ਕੋਈ ਪ੍ਰਮੋਸ਼ਨ ਨੂੰ ਬੁਲਾਉਂਦਾ ਅਗਲਾ ਚਾਹੁੰਦਾ ਵੀ ਸਾਡਾ ਕੰਮ ਚੱਲੇ ਕੰਮ ਤਾਂ ਕੀ ਸਵਾ ਚੱਲਣਾ 15-15000 ਦੇ ਦੋ ਤੁਸੀਂ ਬੂਟ ਲੈ ਆਉਣੇ ਤੁੰ ਗੁਰੂ ਸਾਹਿਬ ਬਾਰੇ ਕਿਦਾਂ ਬਿਆਨ ਦੇ ਸਕਦਾ ਮੈਂ ਵੀ ਚਮਤਕਾਰ ਹੁੰਦਾ ਨਹੀਂ ਹੁੰਦਾ ਅਸੀਂ ਮੰਨਦੇ ਹਾਂ ਸਾਰੇ ਸਿੱਖ ਸਾਰਾ ਸੰਸਾਰ ਮੰਨਦਾ ਵੀ ਗੁਰੂ ਸਾਹਿਬ ਜੀ ਕਲਾ ਵਰਤਾਉਂਦੇ ਸੀਗੇ ਕਿੰਨੇ ਕਿੰਨਿਆਂ ਨਾਲ ਲੜਦੇ ਸੀ ਆਪਣੇ ਰਾਜੇ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਕੌਮ ਨਾਲ ਧੱਕਾ ਹੋਣ ਦੇ ਕਰਕੇ ਸਾਰਾ ਸਰਬੰਸ ਵਾਰਤਾ ਆਪਣਾ ਤੇ ਤੂੰ ਉਹਨਾਂ ਤੇ ਸਵਾਲ ਸਵਾਲੀਆਂ ਨਿਸ਼ਾਨ ਖੜਾ ਕਰਦਾ ਤੈਨੂੰ ਅਥਾਰਟੀ ਕਿਹਨੇ ਦਿੱਤੀ ਹੈ ਹਾਲੇ ਕਿ ਤੈਨੂੰ ਆਪਣੇ ਧਰਮ ਦੀ ਵੀ ਪੂਰੀ ਜਾਣਕਾਰੀ ਨਹੀਂ ਹੋਣੀ ਕਿਉਂਕਿ ਤੂੰ ਸਾਰੀ ਉਮਰ ਤਾਂ ਐਸ਼ ਪ੍ਰਸਤੀ ਦਾਰੂਆਂ 'ਚ ਕੱਢਤੀ ਤੇ ਜਾਣਕਾਰੀ ਕੀ ਸਵਾਹ ਹੋਣੀ ਆ ਤੁਹਾਨੂੰ ਤੁਹਾਨੂੰ ਬਸ ਇਹ ਦਿਖਦਾ ਵੀ ਕਿਤੇ ਤਰਸ ਦੇ ਆਧਾਰ ਤੇ ਵੀਡੀਓ ਬਣਾ ਲਈਏ ਬਸ ਲੋਕ ਉਧਰ ਨੂੰ ਹੋ ਜਾਂਦੇ ਨੇ ਜਲਦੀ ਤੋਂ ਜਲਦੀ ਇਹਨਾਂ ਸਪਸ਼ਟੀਕਰਨ ਦਿਓ ਆਪਣੇ ਚੈਨਲ ਤੋਂ ਜਿਹੜੇ ਹੱਥਾਂ ਨਾਲ दारू ਪੀ ਕੇ ਆ ਬਿਆਨ ਪਾਇਆ ਉਹੀ ਹੱਥਾਂ ਨਾਲ ਵੀਡੀਓ ਬਣਾ ਕੇ ਸਾਰੀ ਸੰਗਤ ਤੋਂ ਮਾਫੀ ਮੰਗਣ ਦੀ ਵੀਡੀਓ ਪਾ ਦੇ ਨਹੀਂ ਤਾਂ ਇਹ ਕੰਮ ਵੱਧ ਦੇ ਜਾਣਾ ਘਟਦਾ ਨਹੀਂ ਜਾਣਾ ਵੱਧ ਦੇ ਜਾਣਾ ਇਹ ਹੁਣ ਤੇਰੀ ਸੋਚ ਆ ਫਿਰ ਤੂੰ ਜਿੱਥੇ ਮਿਲੇਂਗਾ ਜਿੱਥੇ ਤੂੰ ਆਏਂਗਾ ਤੇਰੇ ਜੁੱਤੀਆਂ ਮਾਰ ਕੇ ਭੇਜਾਂਗੇ ਇਹ ਸਾਰਿਆਂ ਨੂੰ ਕਹਿਨੀ ਆਦਾਂ